ਦਲਜੀਤ ਸਿੰਘ ਜੀ, ਅਪਡੇਟ ਸਾਹਮਣੇ ਆਈ ਹੈ ਯੂਕੇ ਅਤੇ ਫਰਾਂਸ ਵਿਚਕਾਰ ਡੀਲ ਨੂੰ ਲੈ ਕੇ, ਜਿਸ ਵਿੱਚ ਜੋ ਲੋਕ ਗੈਰ ਕਾਨੂੰਨੀ ਤਰੀਕੇ ਤੇ ਯੂਰਪ ਅਤੇ ਫਰਾਂਸ ਤੋਂ ਯੂਕੇ ਦਾਖਲ ਹੋ ਜਾਂਦੇ ਸੀ, ਉਹਨਾਂ ਨੂੰ ਲੈ ਕੇ। ਇਸ ਅਪਡੇਟ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਜੀ ਬਿਲਕੁਲ ਬਿਲਕੁਲ। ਪਿਛਲੇ ਦਿਨਾਂ ਤੋਂ ਲੈ ਕੇ ਕੀਅਰ ਸਟਾਰਮਰ ਹੋਰੀ ਇਹ ਗੱਲ ਬਾਰ-ਬਾਰ ਅਪਡੇਟ ਕਰਦੇ ਆ ਰਹੇ ਆਪਣੇ ਟਵੀਟ ਦੇ ਰਾਹੀਂ, ਟਵਿੱਟਰ ਦੇ ਰਾਹੀਂ ਕਿ ਅਸੀਂ ਨਵੀਆਂ ਪਾਲਿਸੀਆਂ ਜਿਹੜੀਆਂ ਹੈਗੀਆਂ ਯੂਰਪ ਦੇ ਨਾਲ ਬਣਾਉਣ ਜਾ ਰਹੇ ਹਾਂ। ਬੇਸ਼ੱਕ ਬ੍ਰੈਗਜ਼ਿਟ ਹੋ ਚੁੱਕਾ ਹੈ 2020 ਦੇ ਵਿੱਚ, ਉਸ ਤੋਂ ਬਾਅਦ ਯੂਰਪ ਅਲੱਗ ਤੇ ਇੰਗਲੈਂਡ ਆਪਣੇ ਅਲੱਗ ਰਸਤੇ ਦੇ ਉੱਤੇ ਪੈ ਗਿਆ, ਪਰ ਇਹਦੇ ਬਾਵਜੂਦ ਜਿਹੜੀਆਂ ਨੇ ਕੁਝ ਡੀਲਸ ਗਵਾਂਢੀ ਮੁਲਕ ਹੋਣ ਕਰਕੇ ਜ਼ਰੂਰੀ ਸੀ, ਜੋ ਕਿ ਪਿਛਲੀਆਂ ਸਰਕਾਰਾਂ ਨੇ ਸ਼ਾਇਦ ਨਹੀਂ ਕੀਤੀਆਂ, ਕਿਉਂਕਿ ਤਾਜ਼ੀ-ਤਾਜ਼ੀ ਹਜੇ ਆਪਾਂ ਕਹੀਏ ਵੀ ਤੋੜ ਵਿਛੋੜਾ ਹੋਇਆ ਹੋਇਆ ਸੀਗਾ। ਸੋ ਹੁਣ ਕੀਅਰ ਸਟਾਰਮਰ ਦੇ ਆਉਣ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਆਪਾਂ ਯੂਰਪ ਦੇ ਨਾਲ ਕੁਝ ਨਵੀਆਂ ਸੰਧੀਆਂ ਕਰੀਏ, ਬੇਸ਼ੱਕ ਹਿੱਸਾ ਨਹੀਂ ਬਣਨਾ ਪਰ ਆਪਾਂ ਨਵੀਆਂ ਸੰਧੀਆਂ ਕਰ ਲਈਏ। ਨਵੀਆਂ ਸੰਧੀਆਂ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜਾ ਕੰਸਰਨਿੰਗ ਸੀਗਾ ਨਾ ਮੇਨ ਕੰਮ, ਉਹ ਇਹ ਸੀ ਵੀ ਜਿਹੜੇ ਫਰਾਂਸ ਤੋਂ ਡੋਂਕੀ ਲਾ ਕੇ ਲੋਕ ਪਹੁੰਚਦੇ ਆ ਯੂਕੇ, ਯਾਨੀ ਕਿ ਛੋਟੀਆਂ ਬੋਟਾਂ ਰਾਹੀਂ। ਮਤਲਬ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਇੰਗਲੈਂਡ ਹੈਗਾ ਟਾਪੂ ਹੈ, ਪਾਣੀ ਦੇ ਵਿੱਚ ਹੈ, ਤੇ ਫਰਾਂਸ ਇੱਕ ਪਾਸੇ ਲੱਗਦਾ ਤੇ ਉਹਦੇ ਵਿਚਕਾਰ 72 ਕਿਲੋਮੀਟਰ ਜਿਹੜਾ ਹੈਗਾ ਉਹ ਸਮੁੰਦਰੀ ਇਲਾਕਾ ਹੈਗਾ, ਯਾਨੀ ਕਿ ਪਾਣੀ ਹੈ। ਉਹ 72 ਕਿਲੋਮੀਟਰ ਨੂੰ ਪਾਰ ਕਰਦੇ ਸੀ ਲੋਕ, ਪਹਿਲਾਂ ਫਰਾਂਸ ਯੂਰਪ ਪਹੁੰਚਦੇ ਆ। ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਛੋਟੇ ਥਰਡ ਵਰਲਡ ਕੰਟਰੀਜ਼ ਦੇ ਵਿੱਚੋਂ ਲੋਕ ਆਉਂਦੇ ਨੇ, ਉਹ ਆ ਕੇ ਫਰਾਂਸ ਤੇ ਫਿਰ ਇੱਥੋਂ ਛੋਟੀਆਂ ਬੋਟਾਂ ਲੈਂਦੇ ਨੇ ਜਿਹਦੇ ਵਿੱਚ ਹਵਾ ਭਰੀ ਜਾਂਦੀ ਹੈ ਤੇ ਫਿਰ ਉਹ ਸਮੁੰਦਰ ਦੇ ਵਿੱਚ ਤਾਰੀ ਲਾ ਜਾਂਦੇ ਆ। ਉਹਦੇ ਵਿੱਚ 15-16 ਜਾਣੇ, 20 ਜਾਣੇ, ਕਪੈਸਿਟੀ ਤੋਂ ਵੱਧ ਲੋਕ, ਬੱਚੇ ਛੋਟੇ, ਬਜ਼ੁਰਗ ਸਾਰੇ ਬੈਠੇ ਹੁੰਦੇ ਨੇ ਤੇ ਉਹ ਫਿਰ ਸਮੁੰਦਰ ਦੇ ਰਾਹੀਂ ਪੈ ਜਾਂਦੇ ਆ ਤੇ ਇੱਕ ਆਪਣਾ ਜਿਹੜਾ ਕੰਪਾਸ ਹੁੰਦਾ ਉਹਦੇ ਰਾਹੀਂ ਉਹ ਕਹਿੰਦੇ ਨੇ ਕਿ ਲਓ ਜੀ ਅਸੀਂ ਦੂਜੇ ਪਾਸੇ ਪਹੁੰਚ ਜਾਵਾਂਗੇ। ਸੋ ਮਤਲਬ ਕਹਿਣ ਦਾ ਵੀ ਇਹ ਲੰਬੇ ਸਮੇਂ ਤੋਂ ਇਸ਼ੂ ਚੱਲਦਾ ਆ ਰਿਹਾ, ਆਪਾਂ ਅੱਜ ਦਾ ਨਹੀਂ ਕਹਿ ਸਕਦੇ, 20 ਸਾਲ ਪੁਰਾਣਾ ਹੋ ਸਕਦਾ, 30 ਸਾਲ ਪੁਰਾਣਾ ਹੋ ਸਕਦਾ। ਤੇ ਲੋਕ ਬੋਟਾਂ ਰਾਹੀਂ ਇੱਥੇ ਪਹੁੰਚਦੇ ਨੇ, ਕੁਝ ਪਹੁੰਚ ਜਾਂਦੇ ਆ, ਕੁਝ ਰਸਤੇ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੀ ਬੋਟ ਖਰਾਬ ਹੋ ਜਾਂਦੀ ਹੈ ਜਾਂ ਹਵਾ ਨਿਕਲ ਗਈ ਜਾਂ ਕੋਈ ਹੋਰ ਗੱਲ ਹੋ ਗਈ, ਤਾਂ ਉਹ ਉੱਥੇ ਉਹਨਾਂ ਦੀਆਂ ਮੌਤਾਂ ਵੀ ਹੋ ਜਾਂਦੀਆਂ। ਸੋ ਮਤਲਬ ਇਹ ਜਿਹੜਾ ਬੋਟਾਂ ਰਾਹੀਂ ਇੱਥੇ ਆਉਣਾ, ਇਹ ਕੰਟੀਨਿਊਸਲੀ ਚੱਲਿਆ ਆ ਰਿਹਾ ਤੇ ਕਿਤੇ ਨਾ ਕਿਤੇ ਇੰਗਲੈਂਡ ਜਿਹੜਾ ਹੈਗਾ ਉਹ ਫਰਾਂਸ ਦੇ ਨਾਲ ਇਸ ਗੱਲੋਂ ਨਾਰਾਜ਼ ਸੀ ਕਿ ਭਾਈ ਤੁਸੀਂ ਬੰਦ ਕਰ ਦੇ, ਤੁਸੀਂ ਉਹ ਜਿਹੜੇ ਸਮੁੰਦਰੀ ਤੱਟ ਹੈਗੇ ਆ ਜਿੱਥੋਂ ਇਹ ਡੌਂਕੀਆਂ ਲੱਗਦੀਆਂ ਉੱਥੇ ਸਿਕਿਉਰਿਟੀ ਕਿਉਂ ਨਹੀਂ ਵਧਾਉਂਦੇ, ਤੇ ਸਾਡੇ ਜਿਹੜੇ ਬੰਦੇ ਇੱਥੇ ਤੁਹਾਡੇ ਵੱਲੋਂ ਆ ਰਹੇ ਆ ਤੇ ਸਾਡੇ ਤੇ ਇੱਥੇ ਰਸ਼ ਪੈ ਗਿਆ। ਸੋ ਕਿਉਂਕਿ ਉਹ ਲੋਕ ਜਦੋਂ ਇੱਥੇ ਆਉਂਦੇ ਵੋਟਾਂ ਰਾਹੀਂ ਤੇ ਆਉਂਦੇ ਹੀ ਹੱਥ ਖੜੇ ਕਰ ਦਿੰਦੇ ਆ, ਪੁਲਿਸ ਅਰੈਸਟ ਕਰਦੀ ਤੇ ਉਹ ਅਜ਼ਾਇਲਮ ਪਾ ਦਿੰਦੇ ਆ ਕਿ ਸਾਨੂੰ ਸਾਡੀ ਖਤਰਾ ਹੈ ਤੇ ਸਾਨੂੰ ਅਜ਼ਾਇਲਮ ਦਿੱਤੀ ਜਾਵੇ। ਸੋ ਹੁਣ ਜਿੰਨੀ ਦੇਰ ਅਜ਼ਾਇਲਮ ਕਲੀਅਰ ਨਹੀਂ ਹੁੰਦੀ, ਅਜ਼ਾਇਲਮ ਕਲੀਅਰ ਹੋਣ ਨੂੰ ਵੀ 4-4 ਸਾਲ ਲੱਗ ਜਾਂਦੇ। ਸੋ 4-4 ਸਾਲ ਲੱਗ ਜਾਂਦੇ ਨੇ ਅਜ਼ਾਇਲਮ ਕਲੀਅਰ ਹੋਣ ਨੂੰ, ਕੇਸ ਪਾਸ ਜਾਂ ਫੇਲ ਹੋਣਾ 4-4 ਸਾਲ ਲੱਗ ਜਾਂਦੇ ਆ। ਉਹਨਾਂ 4 ਸਾਲਾਂ ਦੇ ਵਿੱਚ ਫਿਰ ਇਹਨਾਂ ਲੋਕਾਂ ਦੀ ਜਿਹੜੀ ਜ਼ਿੰਮੇਵਾਰੀ ਬਣ ਜਾਂਦੀ ਆ ਸਰਕਾਰ ਦੀ। UNO ਦਾ ਕਾਨੂੰਨ ਕਹਿੰਦਾ ਵੀ ਕੋਈ ਵੀ ਬੰਦਾ ਜਿਹੜਾ ਹੈਗਾ ਉਹ ਰਾਤ ਨੂੰ ਭੁੱਖੇ ਢਿੱਡ ਨਹੀਂ ਸੌਣਾ ਚਾਹੀਦਾ, ਉਹਦੇ ਸਿਰ ਤੇ ਛੱਤ ਹੋਣੀ ਚਾਹੀਦੀ ਹੈ। ਸੋ UNO ਦੇ ਕਾਨੂੰਨ ਦੇ ਮੁਤਾਬਕ ਇੰਗਲੈਂਡ ਨੂੰ ਕੀ ਕਰਨਾ ਪੈਂਦਾ ਫਿਰ, ਵੀ ਉਹਨਾਂ ਨੂੰ ਮਹਿੰਗੇ ਹੋਟਲਾਂ 'ਚ ਰੱਖਣਾ ਪੈਂਦਾ, ਉਹਨਾਂ ਦਾ ਵਧੀਆ ਖਾਣ ਪੀਣ ਹੁੰਦਾ, ਉਹਨਾਂ ਦੇ ਬੈੱਡ ਸ਼ੀਟਾਂ ਰੋਜ਼ ਬਦਲੀਆਂ ਜਾਂਦੀਆਂ ਨੇ, ਹੋਟਲ ਵਾਲਾ ਮਤਲਬ ਸਾਰਾ ਮਾਹੌਲ ਹੁੰਦਾ। ਫਿਰ ਉਹਨਾਂ ਨੂੰ ਫੋਨ, ਇੰਟਰਨੈਟ, ਸਾਰੀਆਂ ਸੁਵਿਧਾਵਾਂ ਦਿੱਤੀਆਂ ਜਾਂਦੀਆਂ, ਕੁਝ ਖਰਚਾ ਵੀ ਦਿੱਤਾ ਜਾਂਦਾ ਵੀ ਇਹਦੇ ਨਾਲ ਤੁਸੀਂ ਸਪੈਂਡਿੰਗ ਕਰ ਸਕਦੇ ਹੋ। ਸੋ ਉਹ ਬੋਝ ਜਿਹੜਾ ਸਾਰਾ ਹੈਗਾ ਉਹ ਪੈਂਦਾ ਬ੍ਰਿਟਿਸ਼ ਲੋਕਾਂ ਦੇ ਉੱਤੇ, ਕਿਉਂਕਿ ਤੁਹਾਨੂੰ ਮੈਂ ਸਿੰਪਲ ਸਮਝਾਉਣਾ ਵੀ ਸਾਰਾ ਦਿਨ ਕੰਮ ਮੈਂ ਕਰਦਾ ਰਵਾਂ, 10 ਘੰਟੇ ਮੈਂ ਲਾਵਾਂ, ਸ਼ਾਮ ਨੂੰ ਮੈਨੂੰ ਦਿਹਾੜੀ ਮਿਲੇ ਤੇ ਉਹਦੇ ਵਿੱਚੋਂ ਤੋਂ ਅੱਧੇ ਪਚੱਧੇ ਜਿਹੜੇ ਹੈਗੇ ਆ ਕੋਈ ਹੋਰ ਲੈ ਜਾਵੇ, ਕਹੇ ਵੀ ਇਹ ਤਾਂ ਮੇਰਾ ਹੱਕ ਬਣਦਾ। ਸੋ ਇਸ ਕਰਕੇ ਬ੍ਰਿਟਿਸ਼ ਲੋਕ ਇਹਨਾਂ ਗੱਲਾਂ ਤੋਂ ਬੜੇ ਪਰੇਸ਼ਾਨ ਨੇ ਤੇ ਜਿਹੜੀ ਜਿਹੜੀ ਵੀ ਸਰਕਾਰ ਬਣੀ ਹੈ, ਆਮ ਲੋਕਾਂ ਨੇ ਬੜੇ ਪ੍ਰੋਟੈਸਟ ਕਰਕੇ ਉਹਨਾਂ ਤੱਕ ਇਹ ਗੱਲ ਪਹੁੰਚਾਈ ਹੈ ਕਿ ਸਾਨੂੰ ਆਹ ਚੀਜ਼ਾਂ ਮਨਜ਼ੂਰ ਨਹੀਂ। ਸੋ ਹੁਣ ਆਪਾਂ ਵਾਪਸ ਆਈਏ ਇਸ ਪਾਸੇ। ਫਰਾਂਸ ਜਿਹੜਾ ਹੈਗਾ ਉਹ ਅਣਗਹਿਲੀ ਵਰਤਦਾ ਰਿਹਾ ਵੀ ਠੀਕ ਹੈ, ਮੇਰੇ ਮੁਲਕ ਚੋਂ ਨਿਕਲਦੇ ਨੇ ਤੇ ਨਿਕਲਣ, ਜਿੱਧਰ ਮਰਜ਼ੀ ਜਾਣ, ਮੈਂ ਕੋਈ ਬਹੁਤੀ ਜ਼ਿੰਮੇਵਾਰੀ ਨਹੀਂ ਲੈਂਦਾ। ਪਰ ਹੁਣ ਜਿਹੜੀ ਡੀਲ ਹੋਈ ਹੈ ਉਹ ਇਹ ਹੋਈ ਹੈ ਵੀ ਜਿਹੜੇ ਜਿਹੜੇ ਲੋਕ ਫਰਾਂਸ ਦੇ ਰਾਹੀਂ ਬੋਟਾਂ 'ਚ ਬਹਿ ਕੇ ਇੰਗਲੈਂਡ 'ਚ ਜਿਹੜੇ ਹੈਗੇ ਆ ਉਹ ਐਂਟਰ ਹੋਣਗੇ, ਉਹਨਾਂ ਨੂੰ ਸਮੁੰਦਰ ਦੇ ਕੰਢੇ ਦੇ ਉੱਤੇ ਹੀ ਆ ਕੇ ਗ੍ਰਿਫਤਾਰ ਕਰ ਲਿਆ ਜਾਏਗਾ, ਜਿੱਥੇ ਉਹ ਉਤਰਨਗੇ। ਗ੍ਰਿਫਤਾਰ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਏਗਾ ਤੇ ਕੁਝ ਦਿਨਾਂ ਦੇ ਵਿੱਚ ਜਿਹੜਾ ਜ਼ਰੂਰੀ ਪੇਪਰ ਵਰਕ ਹੁੰਦਾ ਕਰਕੇ ਵਾਪਸ ਫਰਾਂਸ ਭੇਜ ਦਿੱਤਾ ਜਾਏਗਾ। ਫਰਾਂਸ ਨੇ ਇਸ ਗੱਲ ਦੀ ਸਹਿਮਤੀ ਜਿਹੜੀ ਹੈ ਉਹ ਜਤਾ ਲਈ ਹੈ ਵੀ ਜਿਹੜੇ ਮੇਰੇ ਵੱਲੋਂ ਬੰਦੇ ਆਉਣਗੇ ਉਹ ਮੇਰੇ ਤੁਸੀਂ ਵਾਪਸ ਭੇਜ ਸਕਦੇ ਹੋ। ਸੋ ਹੁਣ ਇਹ ਵੀ ਕੰਮ ਜਿਹੜਾ ਹੈਗਾ ਲਗਭਗ ਬੰਦ ਹੋ ਜਾਣਾ, ਜਿਹੜਾ ਡੋਂਕੀਆਂ ਰਾਹੀਂ, ਬੋਟਾਂ ਰਾਹੀਂ ਲੋਕ ਇੱਥੇ ਆਉਂਦੇ ਨੇ। ਸੋ ਮਤਲਬ ਕਿ ਇਹ ਡੀਲ ਜਿਹੜੀ ਹੈ ਸਾਈਨ ਹੋ ਗਈ ਹੈ। ਇਹਦੇ ਵਿੱਚ ਹੁਣ ਦੇਖੋ ਫਰਾਂਸ ਇਹ ਗੱਲ ਤੇ, ਕਿਉਂਕਿ ਉਹੀ ਮੁਲਕ ਹੁੰਦੇ ਨਾ ਜਿੱਥੋਂ ਲੰਘ ਗਿਆ ਇੱਕ ਵਾਰੀ ਉਹ ਲੈਂਦਾ ਨਹੀਂ ਬੰਦਾ ਵੀ ਹਾਂ ਮੇਰਾ ਨਹੀਂ ਹੈਗਾ, ਮੈਨੂੰ ਕੋਈ ਇਹਦੇ ਨਾਲ ਲੈਣ ਦੇਣ ਨਹੀਂ, ਇਹਦਾ ਫਲਾਨਾ ਮੁਲਕ ਹੈ, ਇਹ ਅਫਗਾਨਿਸਤਾਨ ਤੋਂ ਆਇਆ ਹੋਇਆ, ਤੁਸੀਂ ਜਾਣੋ ਜਾਂ ਅਫਗਾਨਿਸਤਾਨ ਜਾਣੇ। ਪਰ ਹੁਣ ਫਰਾਂਸ ਜਿਹੜਾ ਹੈਗਾ ਉਹ ਵਾਪਸ ਬੰਦੇ ਲੈਣ ਲਈ ਤਿਆਰ ਹੋ ਗਿਆ, ਇਹ ਡੀਲ ਹੈਗੀ ਆ। ਸੋ ਹੁਣ ਇਹਦਾ ਮਤਲਬ ਇਹ ਹੈ ਵੀ ਜਿਹੜੇ ਬੋਟਾਂ ਰਾਹੀਂ ਇੱਥੇ ਆਉਣਗੇ ਉਹਨਾਂ ਨੂੰ ਅਜ਼ਾਇਲਮ ਨਹੀਂ ਮਿਲੂਗੀ, ਬਲਕਿ ਥੋੜੇ ਦਿਨਾਂ ਦੇ ਵਿੱਚ ਉਹਨਾਂ ਦਾ ਪੇਪਰ ਵਰਕ ਤਿਆਰ ਕਰਕੇ ਤੇ ਉਹਨਾਂ ਨੂੰ ਵਾਪਸ ਸਮੁੰਦਰ ਕੰਢੇ, ਸਮੁੰਦਰ ਰਾਹੀਂ ਜਿਹੜਾ ਹੈਗਾ ਫਰਾਂਸ ਭੇਜ ਦਿੱਤਾ ਜਾਊਗਾ ਵੀ ਜੇ ਉੱਥੇ ਵਾਪਸ ਜਾਣ, ਜਿੱਦਾਂ ਮਰਜ਼ੀ ਰਹਿਣ, ਜੋ ਮਰਜ਼ੀ ਕਰਨ। ਸੋ ਫਰਾਂਸ ਨੇ ਇਸ ਗੱਲ ਦੇ ਉੱਤੇ ਸਹਿਮਤੀ ਜਤਾ ਦਿੱਤੀ ਹੈ ਤੇ ਥੋੜਾ ਬੋਝ ਜਿਹੜਾ ਹੈਗਾ ਹੁਣ ਕੀਰ ਸਟਾਮਰ ਹੋਰਾਂ ਦਾ ਵੀ ਘਟਿਆ ਜੀ।
ਹਾਂ ਦਲਜੀਤ ਸਿੰਘ, ਇੱਕ ਵੱਡਾ ਸਵਾਲ ਹੈ ਕਿ ਸਿਰਫ ਫਰਾਂਸ ਦੇ ਲੋਕਾਂ ਨੂੰ ਹੀ ਰੋਕਿਆ ਜਾ ਪਾਊਗਾ, ਵਾਪਸ ਭੇਜਿਆ ਜਾਊਗਾ, ਜਾਂ ਪੂਰੇ ਯੂਰਪ ਦੇ ਲੋਕਾਂ ਨੂੰ ਇੱਦਾਂ ਉਹਨਾਂ ਉੱਤੇ ਵੀ ਸੇਮ ਕਰੋਗੇ ਡੀਲ ਅਪਲਾਈ ਹੋਏਗੀ?
ਨਹੀਂ, ਯੂਰਪੀਅਨ ਲੋਕ ਜਿਹੜੇ ਨੇ ਇੱਥੇ ਆ ਜਾ ਸਕਦੇ ਨੇ, ਜਿਨ੍ਹਾਂ ਕੋਲ ਯੂਰਪੀਅਨ ਪਾਸਪੋਰਟ ਹੈ ਨਾ, ਉਹਨਾਂ ਦੀ 6 ਮਹੀਨੇ ਦੀ ਐਂਟਰੀ ਹੈ। ਹੁਣ ਇਹ ਉਹ ਲੋਕ ਨੇ ਜਿਹੜੇ ਥਰਡ ਵਰਲਡ ਕੰਟਰੀਜ਼ ਚੋਂ ਪਹਿਲਾਂ ਯੂਰਪ ਪਹੁੰਚਦੇ ਨੇ, ਫਿਰ ਫਰਾਂਸ।
ਨਹੀਂ, ਮੇਰਾ ਸਵਾਲ ਤੁਹਾਨੂੰ ਇਹ ਹੈ ਦਲਜੀਤ ਸਿੰਘ ਜੀ ਕਿ ਮੰਨ ਲਓ ਜਿਹੜੇ ਲੋਕ ਤਾਂ ਜਿਹੜੇ ਹੁਣ ਲੋਕ ਯੂਕੇ ਪਹੁੰਚਦੇ ਨੇ, ਕਿ ਉਹ ਸਿਰਫ ਫਰਾਂਸ ਦੇ ਰਾਹੀਂ ਪਹੁੰਚਦੇ ਨੇ ਜਾਂ ਕਿ ਯੂਰਪ ਦੇ ਕਿਸੇ ਹੋਰ ਹਿੱਸੇ ਤੋਂ ਵੀ ਪਹੁੰਚ ਸਕਦੇ ਨੇ ਡਾਇਰੈਕਟਲੀ ਬੋਟਸ ਰਾਹੀਂ?
ਜੀ। ਨਹੀਂ, ਜਿੱਥੋਂ ਤੱਕ ਮੈਨੂੰ ਪਤਾ ਨਾ ਵੀ ਦੋ ਮੁਲਕ ਜਿਹੜੇ ਨੇ ਉਹ ਲੱਗਦੇ ਨੇ ਸਮੁੰਦਰ ਉਹਨਾਂ ਦੇ ਜਿਹੜੇ ਇੰਗਲੈਂਡ ਨੂੰ, ਇੱਕ ਬੈਲਜੀਅਮ ਤੇ ਇੱਕ ਫਰਾਂਸ ਜਿਹੜਾ ਹੈਗਾ। ਠੀਕ ਹੈ ਜੀ। ਸੋ ਇਹ ਜਿਹੜੇ ਲੱਗਦੇ ਨੇ ਤੇ ਇੱਥੋਂ ਹੀ ਡੋਂਕੀ ਜਿਹੜੀ ਚੱਲਦੀ ਆਈ ਹੈ। ਬੈਲਜੀਅਮ ਦੀ ਡੋਂਕੀ ਬਹੁਤ ਮਸ਼ਹੂਰ ਹੁੰਦੀ ਸੀ ਕਿਸੇ ਵੇਲੇ, ਮਤਲਬ ਕਿ ਜਿੰਨੇ ਵੀ ਯੂਕੇ ਪਹੁੰਚਣਾ ਹੁੰਦਾ ਸੀ ਯੂਰਪ ਦੇ ਵਿੱਚੋਂ ਤੇ ਉਹ ਪਹਿਲਾਂ ਬੈਲਜੀਅਮ ਜਾਂਦਾ ਸੀ, ਉੱਥੋਂ ਟਰਾਲਿਆਂ ਦੇ ਰਾਹੀਂ ਕੰਮ ਹੁੰਦਾ ਹੁੰਦਾ ਸੀ, ਟਰਾਲਿਆਂ ਦੇ ਵਿੱਚ ਬੰਦੇ ਚੜ੍ਹ ਕੇ ਤੇ ਉਹ ਟਰਾਲਾ ਸ਼ਿਪ ਦੇ ਵਿੱਚ ਤੇ ਸ਼ਿਪ ਇੰਗਲੈਂਡ ਦੇ ਵਿੱਚ। ਸੋ ਐਦਾਂ ਡੋਂਕੀ ਲੱਗਦੀ ਰਹੀ ਹੈ। ਪਰ ਇਹ ਜਿਹੜਾ ਕੰਮ ਹੈ ਨਾ ਜਿਹੜਾ ਫਰਾਂਸ ਤੋਂ ਚੱਲਦਾ, ਇਹ ਆਪਣੇ ਬੰਦੇ ਨਹੀਂ ਕਰਦੇ, ਆਪਣੇ ਬੰਦਿਆਂ ਦਾ ਮੈਥਡ ਨਹੀਂ ਹੈਗਾ ਇਹ ਇੱਥੇ ਆਉਣ ਦਾ। ਇਹ ਹੈਗਾ ਅਰਬੀਆਂ ਦਾ, ਇਹ ਅਫਗਾਨੀਆਂ ਦਾ ਜਾਂ ਹੋਰ ਕੈਟਾਗਰੀ ਚਾਈਨੀਜ਼ ਲੋਕ ਹੋ ਗਏ, ਹੈ ਨਾ। ਸੋ ਹੋਰ ਇਹਨਾਂ ਇਹਨਾਂ ਮੁਲਕਾਂ ਦੇ ਵਿੱਚੋਂ ਇਹ ਲੋਕ ਜਿਹੜੇ ਆ ਪਹਿਲਾਂ ਫਰਾਂਸ ਪਹੁੰਚਦੇ ਨੇ। ਫਰਾਂਸ ਤੋਂ ਉਹਨਾਂ ਨੂੰ ਲੱਗਦਾ ਵੀ ਈਜ਼ੀ ਤਰੀਕਾ, ਅਸੀਂ ਬੈਲਜੀਅਮ ਰਾਹੀਂ ਜਾਵਾਂਗੇ, ਫਸ ਜਾਵਾਂਗੇ, ਕਿਉਂਕਿ ਹੁਣ ਟਰਾਲਿਆਂ ਨੂੰ ਕਰੰਟ ਲਾ ਕੇ ਵੀ ਚੈੱਕ ਕੀਤਾ ਜਾਂਦਾ, ਜੇ ਮਤਲਬ ਬੰਦਾ ਅੰਦਰ ਹੋਵੇ ਤਾਂ ਉਹ ਆਪ ਹੀ ਬੋਲ ਪਵੇ। ਸੋ ਟਰਾਲਿਆਂ ਵਾਲਾ ਕੰਮ ਲਗਭਗ ਜਿਹੜਾ ਹੈਗਾ ਉਹ ਬੰਦ ਹੋਇਆ ਹੋਇਆ। ਇਸ ਕਰਕੇ ਇਹ ਰਸਤਾ ਹੁਣ ਚੁਣਿਆ ਗਿਆ ਵੀ ਆਪਣੀ ਬੋਟ ਤਿਆਰ ਕਰੋ, 72 ਕਿਲੋਮੀਟਰ ਦਾ ਸਮੁੰਦਰ ਜਿਹੜਾ ਹੈਗਾ ਉਹ ਪਾਰ ਕਰਕੇ ਦੂਜੇ ਪਾਸੇ ਲੱਗ ਜਾਓ, ਪੁਲਿਸ ਤੁਹਾਨੂੰ ਘੇਰਦੀ ਆ ਤੇ ਹੱਥ ਖੜੇ ਕਰ ਦਿਓ ਤੇ ਅਜ਼ਾਇਲਮ ਮੰਗ ਲਓ ਕਿ ਲਓ ਜੀ, ਅਸੀਂ ਤਾਂ ਅਫਗਾਨਿਸਤਾਨ ਤੋਂ ਆ, ਅਸੀਂ ਸੀਰੀਆ ਤੋਂ ਆਏ ਆ, ਅਸੀਂ ਅਲਬਾਨੀਆ ਤੋਂ ਆਏ ਆ ਤੇ ਸਾਡੇ ਤਾਂ ਉੱਥੇ ਜੰਗਾਂ ਲੱਗੀਆਂ ਹੋਈਆਂ, ਸਾਨੂੰ ਤਾਂ ਫਲਾਨੇ ਗਰੁੱਪਾਂ ਦੇ ਕੋਲੋਂ ਖਤਰਾ ਹੈ ਤੇ ਇਸ ਕਰਕੇ ਸਾਨੂੰ ਅਜ਼ਾਇਲਮ ਜਿਹੜੀ ਉਹ ਦਿੱਤੀ ਜਾਵੇ। ਤੇ ਉਹ ਮਿਲ ਵੀ ਜਾਂਦੀ, ਪਾਸ ਵੀ ਹੋ ਜਾਂਦੀ ਇਹਨਾਂ ਲੋਕਾਂ ਦੀ। ਇਸ ਕਰਕੇ ਫਿਰ ਉਹ ਇੱਥੋਂ ਦੇ ਸਿਟੀਜ਼ਨ ਵੀ ਬਣ ਜਾਂਦੇ ਨੇ ਤੇ ਕ੍ਰਾਈਮ ਵੀ ਫਿਰ ਵੱਧ ਜਾਂਦਾ, ਕਿਉਂਕਿ ਇਹਨਾਂ ਮੁਲਕਾਂ ਤੋਂ ਆਏ ਹੋਏ ਲੋਕ ਜਿਹੜੇ ਉਹ ਕਿਤੇ ਨਾ ਕਿਤੇ ਦੇਖਿਆ ਗਿਆ, ਇੱਕ ਲਿਸਟ ਆਈ ਸੀ ਪਿਛਲੇ ਸਮੇਂ ਦੇ ਵਿੱਚ ਕਿ ਕਿਹੜੀ ਕਮਿਊਨਿਟੀ ਜਿਹੜੀ ਆ ਉਹ ਜ਼ਿਆਦਾ ਕ੍ਰਾਈਮ ਕਰਦੀ ਹੈ ਨਾ, ਉਹਦੇ ਵਿੱਚ ਫਿਰ ਇਮੀਗ੍ਰੈਂਟਸ ਕਮਿਊਨਿਟੀਆਂ ਜਿਹੜੀਆਂ ਬਾਹਰੋਂ ਆਈਆਂ ਹੋਈਆਂ ਉਹਨਾਂ ਦੇ ਨਾਮ ਪਹਿਲਾਂ ਆਉਂਦੇ ਨੇ, ਬ੍ਰਿਟਿਸ਼ ਲੋਕਾਂ ਦਾ ਨਾਮ ਉਹਦੇ ਵਿੱਚ ਬਾਅਦ ਚ ਆਉਂਦਾ। ਮਤਲਬ ਕਿ ਕ੍ਰਾਈਮ ਵੀ ਵੱਧਦਾ ਉਹਦੇ ਨਾਲ, ਇਕੱਲਾ ਇਹ ਨਹੀਂ ਪੈਸੇ ਦੀ ਟੈਕਸ ਦੀ ਲੁੱਟ ਹੁੰਦੀ ਹੈ। ਸੋ ਇਹਦੇ ਉੱਤੇ ਹੁਣ ਸਾਰਾ ਜਿਹੜਾ ਹੈਗਾ ਇੱਕ ਆਪਾਂ ਕਹੀਏ ਵੀ ਕੰਟਰੋਲ ਕਰਨ ਦੇ ਲਈ ਇਹ ਨਵੀਂ ਨੀਤੀ ਘੜੀ ਗਈ ਹੈ ਕਿ ਫਰਾਂਸ ਵਾਲਿਆਂ ਨੂੰ ਕਿਹਾ ਭਾਈ ਆਹ ਨਹੀਂ ਕੰਮ ਚੱਲਣਾ ਵੀ ਬੰਦੇ ਆ ਗਏ ਤੁਹਾਡੇ ਅੱਜ 70 ਆ ਗਏ, 50 ਆ ਗਏ, 100 ਆ ਗਏ ਤੁਹਾਡੇ ਵੱਲੋਂ ਤੇ ਉਹਨਾਂ ਨੂੰ ਅਸੀਂ ਸਾਂਭੀਏ, ਅਸੀਂ ਵਾਪਸ ਭੇਜਾਂਗੇ ਤੇ ਤੁਸੀਂ ਐਕਸੈਪਟ ਕਰਨੇ ਆ। ਉਹਨਾਂ ਨੇ ਕਿਹਾ ਵੀ ਠੀਕ ਹੈ, ਆਪਾਂ ਵਾਪਸ ਲੈਣ ਨੂੰ ਤਿਆਰ ਹਾਂ ਜੀ।
ਜੀ, ਤੁਹਾਡਾ ਧੰਨਵਾਦ ਕਰਦਾ ਤੁਹਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
For the very first time, migrants arriving via small boat will be detained and returned to France in short order. In exchange for every return, a different individual will be allowed to come here via a safe route, controlled and legal, subject to strict security checks and only open to those who have not tried to enter the UK illegally.